ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਦਾ, ਤੁਹਾਡਾ ਸਵਾਗਤ ਆਪਣੇ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਆਪਣਾ ਨਾਮ ਤੇ ਐਡਰੈਸ ਆਪਾਂ ਪਹਿਲਾਂ ਬੋਲ ਦਿੰਦੇ ਹਾਂ। ਆਪਣਾ ਨਾਮ ਹੈ ਜਗਸੀਰ ਸਿੰਘ, ਪਿੰਡ ਆਪਣਾ Mehta ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਸੰਪਰਕ ਨੰਬਰ ਆ 9779169511। ਅੱਜ ਦੀ ਵੀਡੀਓ ਦੇ ਵਿੱਚ ਵੀਰੇ ਆਪਣੇ ਕੋਲ ਦੋ ਨਗ ਨੇ, ਦੋ ਦੇ ਦੋ ਨਗ ਤੁਹਾਨੂੰ ਪੂਰੀ ਚੰਗੀ ਦੇਖ।
ਠੀਕ ਆ ਜੀ।
ਆਹ
ਪਹਿਲੇ ਨੰਬਰ ਲਈ ਕੱਟੀ ਦੀ ਕਿੰਨੀ ਉਮਰ ਆ ਜੀ?
ਇਹ ਵੀਰੇ 10 ਤੋਂ 11 ਮਹੀਨੇ ਦੀ ਉਮਰ ਹੈ ਕੱਟੀ ਦੀ।
ਹਾਂਜੀ।
ਕੱਟੀ ਦਾ ਫੇਸ ਦੇਖ, ਸਿੰਗਾਂ ਦੀ ਕੁਆਲਿਟੀ ਚੈੱਕ ਕਰ, ਫੇਸ ਫੂਸ ਬਹੁਤ ਸੋਹਣਾ ਤੇ ਬਾਡੀ ਕਰੈਕਟਰ ਚੈੱਕ ਕਰ ਲਾ।
ਛੋਟੇ ਜਿਹੇ ਸਿੰਗ ਆ ਹਜੇ, ਸਾਲ ਤੋਂ ਘੱਟ ਹੀ ਜੀ, 1-2 ਮਹੀਨੇ, 1.5 ਮਹੀਨਾ, 10-11 ਮਹੀਨੇ ਕੱਟੀ ਹੈਗੀ।
ਹਾਂਜੀ, ਪੂਰੀ ਚੰਗੀ ਸਮੀ ਪਲੀ ਕੱਟੀ ਆ, ਚਾਰੇ ਥਣ ਨੇ, ਕੋਈ ਖੋੜ ਸਾਂ ਪੰਜ ਵੀ ਹੈ ਨਹੀਂ ਵੀਰੇ।
ਵਜਨ ਚ ਕੱਟੀ ਹੈ ਨਾ, ਜ਼ਿੰਮੇਵਾਰੀ ਪੂਰੀ।
ਉਹ ਆਪਣੀ ਜ਼ਿੰਮੇਵਾਰੀ ਤੇ ਆਪਣੇ ਨਾਲ ਭਲਾ ਵੀ ਇਹਨਾਂ ਬਾਈ ਡਰਦੇ ਨੇ ਪਸ਼ੂ ਅੱਜ ਕੱਲ, ਤੈਨੂੰ ਪਤਾ ਘਰੋਂ ਘੱਟ ਕੱਢਦੇ ਆ ਪਸ਼ੂ, ਤਾਂ ਉਹਦੇ ਕਰਕੇ ਪ੍ਰੋਬਲਮ ਆ ਜਾਂਦੀ ਆ।
ਥੋੜੀ ਦਿਖਾਉਂਦੀ ਇਸ ਕਰਕੇ ਹੁਣ ਆਪਾਂ ਹਾਂ ਘਰੋਂ ਘੱਟ ਕੱਢਦੇ ਹੈਗੇ।
ਤੇ ਆਪਾਂ ਹਰ ਇੱਕ ਬੰਦੇ ਨੂੰ ਜਿਵੇਂ ਆਪਣੀ ਗਾਰੰਟੀ ਹੋਊ ਜਿਹੜੀ ਚੀਜ਼ ਆਪਾਂ ਕਹਿਤੀ, ਉਹ ਚੰਗੇ ਘਰੋਂ ਆ ਵੀ ਸੀਮਨ ਦੀ ਨਹੀਂ ਇਹਦੀ ਕੋਈ ਕਨਫਰਮ ਗੱਲ, ਮੈਂ ਜਿਹੜੀ ਚੀਜ਼ ਹੁੰਦੀ ਹੈ ਕਨਫਰਮ ਉਹ ਕਰਦਾ, ਨਹੀਂ ਆਪਾਂ ਨੂੰ ਪਤਾ ਨਹੀਂ ਜੀ।
ਠੀਕ ਆ। ਠੀਕ ਆ, ਇਹਦੀ ਨਹੀਂ ਪਤਾ ਤਾਂ ਨਹੀਂ ਅੱਜ। ਇਹ ਕੱਟੀ 2 ਨੰਬਰ ਤੇ।
2 ਨੰਬਰ ਵੀਰੇ ਨੀਲੀ ਰਾਵੀ ਬੂਰੀ, ਚਾਰੇ ਥਣ, ਚਾਰ ਥਣ ਨੇ ਇਹਦੇ, ਅੱਖਾਂ ਨੀਲੀਆਂ, ਸ਼ੂ ਤੇ ਨਿਸ਼ਾਨ, ਚਾਰੇ ਪੈਰਾਂ ਤੇ ਨਿਸ਼ਾਨ, ਮੂੰਹ ਤੇ ਅੱਖਾਂ 'ਚ ਸਾਰਾ ਕੁਝ ਓਕੇ।
ਅੱਖਾਂ ਨੀਲੀਆਂ ਆ ਗਈਆਂ। ਹਾਂ।
ਇੱਕ ਇਹਦੇ 'ਚ ਪ੍ਰੋਬਲਮ ਆ, ਉਹ ਨੇੜੇ ਹੋ ਕੇ ਭਰਾ ਦਿਖਾ ਦੇ।
ਜਵਾਨ ਗੁਲਾਬੀ ਆ
ਇਹਦੇ ਸਿੰਗ ਨਾ ਇੱਕ ਇਧਰਲੀ ਸਾਈਡੋਂ ਐ ਹੋ ਰਿਹਾ, ਇੱਕ ਇਧਰਲੀ ਸਾਈਡੋਂ ਐ ਹੋ ਰਿਹਾ।
ਵੀ, ਇੱਕ ਵੱਧ ਮੁੜਿਆ, ਇੱਕ ਘੱਟ ਮੁੜਿਆ ਵਾ, ਮੋੜ ਦੋਨਾਂ 'ਚ।
ਹਾਂਜੀ, ਘੱਟ ਮੁੜਿਆ।
ਆਹ ਦੇਖ ਲਓ ਜੀ, ਇੱਥੋਂ ਜਿਵੇਂ ਆਹ ਸਿੰਗ ਥੋੜਾ ਇੱਥੋਂ ਮੁੜਨਾ ਸ਼ੁਰੂ ਹੋ ਗਿਆ ਤੇ ਆਹ ਸਿੰਗ ਕੱਟੀ ਨੇ ਪਹਿਲਾਂ ਮੋੜ ਲਿਆ, ਥੋੜਾ ਜਿਹਾ ਜੀ ਸਿੰਗ ਘੱਟ ਮੁੜਿਆਗਾ।
ਹਾਂਜੀ
ਇਹ ਭਰਾ ਕੋਈ ਨੇੜੇ ਆ ਕੇ ਦੇਖ ਲੂ ਸਪੈਸ਼ਲ, ਇੱਥੋਂ ਅਸੀਂ ਤੁਹਾਨੂੰ ਦਿਖਾ ਦੇਣਾ ਆਪਾਂ।
ਹਾਂਜੀ, ਸਪੈਸ਼ਲ ਦੇਖ ਲਏ ਹਨਾ।
ਹਾਂ, ਕੋਈ ਜਿਹੜੀ ਚੀਜ਼ ਹੈਗੀ ਆ ਤਾਂ ਉਹ ਹੈਗੀ ਆ। ਇੱਥੋਂ ਅੱਖਾਂ 'ਚ ਕੱਲ ਅੱਖਾਂ 'ਚ ਦੇਖ ਲਓ ਨੀਲੀ ਰਾਵੀ ਦੀਆਂ, ਤੇ ਜਵਾਨ ਕੱਟੀ ਦੀ ਗੁਲਾਬੀ ਆ, ਨੱਕ ਤੇ ਕੱਟ ਵੀ ਹੈਗਾ, ਉਹਨਾਂ ਨਾਲ ਚਿੱਟਾ ਨਿਸ਼ਾਨ ਵੀ ਹੈਗਾ, ਚਾਰੇ ਪੈ ਚਿੱਟੇ ਨੇਗੇ ਤੇ ਸੂਤ ਨਿਸ਼ਾਨ ਵੀ ਹੈਗਾ।
ਹਾਂਜੀ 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 ਹਾਂਜੀ।
ਉਮਰ ਕਿੰਨੀ ਕੁ ਹੈਗੀ?
ਉਮਰ ਵੀਰੇ ਇਹਦੀ 1.5 ਸਾਲ ਆ।
ਉਮਰ 1.5 ਸਾਲ ਹੈ
ਪੂਰੀ ਝੋਲੀ ਝਾਲੀ ਬਹੁਤ ਚੰਗੀ ਹੈਗੀ, ਪਰ ਡਰਦੀ ਹੈ। ਜੇ ਹੁਣ ਆਪਣੇ ਕੋਲ 2 ਕੁ ਦਿਨ ਖੜ ਜੇ ਪਸ਼ੂ ਆਪਣੀ ਹੱਥ ਫੇਰੀ ਹੱਥ ਫੇਰੀ ਆਪਣੀ ਲੱਖੇ ਇੰਨੀ ਕਰਦ ਵੀ ਪਸ਼ੂ ਐ ਸ਼ਾਂਤ ਹੋ ਕੇ ਖੜ ਜਾਂਦੇ, ਕਿਉਂਕਿ ਡਰਦੇ ਆ ਪਸ਼ੂ ਹੁਣ, ਹਰ ਇੱਕ ਬੱਚਾ ਖੜਦਾ ਨਹੀਂ।
ਜੀ, ਲਾ ਲੂਗਾ। ਠੀਕ ਆ ਜੀ। ਸੋ ਦੋ ਕੱਟਿਆਂ ਬਾਈ ਕੋਲੇ, ਜਿਹੜੀਆਂ ਪਸੰਦ ਆਉਣੀਆਂ ਨੰਬਰ।
ਹਾਂਜੀ, ਆਪਣਾ ਨੰਬਰ ਆਪਣਾ ਸਕਰੀਨ ਤੇ ਚੱਲੂ ਵੀਰੇ 9779169511। ਜਿਹੜੇ ਵੀ ਕਿਸਾਨ ਭਰਾ ਨੂੰ ਆਪਣੀਆਂ ਕੱਟੀਆਂ ਪਸੰਦ ਹੋਈਆਂ ਤੇ ਆਪਣੇ ਨਾਲ ਸੰਪਰਕ ਜ਼ਰੂਰ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।